ਮੈਂ ਉਹਨੇ ਕਹਿੰਦਾ ਮੇਰੇ ਕੋਲ ਮੰਗੇ ਆ।
ਕਿੰਨਾ ਮੰਗੇ? ਕਿਹਨੇ ਮੰਗੇ?
ਉਹਨੇ ਮੰਗੇ ਨੀ ਸੌ ਰੁਪਇਆ ਦੇ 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 ਮੈਨੂੰ ਭਾਈ ਇਹ ਇਹਨੇ ਸੌ ਰੁਪਇਆ ਮੇਰੇ ਕੋਲ ਮੰਗਿਆ।
ਉਹ ਉਹ ਨਹੀਂ ਕਿਸੇ ਕੋਲ ਪੈਸੇ ਮੰਗੇ। ਉਹ ਮਿੱਤਰਾ, ਐਸਪੀ ਸਾਹਿਬ ਕਹਿ ਗਏ ਆ, ਐਸਪੀ ਸਾਹਿਬ ਇਹ ਨਹੀਂ ਗੱਲ ਕਹਿ ਦੇਣਗੇ ਨਾ ਤੇ ਫਿਰ ਮੈਂ ਕਹਿ ਦੂੰਗਾ ਮੰਗ ਮੰਗਦਾ ਉਹ।
ਆਵੇ ਲਾਖਾਂ ਵੇ ਐਸਬੀ ਸਾਹਿਬ ਦੇ ਲਾਖਾਂ ਦਾ। ਇੱਧਰ ਵੇਖ ਮੇਰੀ ਲੱਤ, ਮੇਰੇ ਲੱਤ ਵੇਖ ਤੂੰ ਪਹਿਲਾਂ।
ਠੀਕ ਆ, ਜਾਓ।
ਆ ਭਾਈ ਆ ਵੇਖੋ ਲੱਤ ਵੇਖ
ਮੈਨੂੰ ਮੈਨੂੰ ਇੱਥੇ ਵਿਖਾ ਨਾ, ਮੈਨੂੰ ਇੱਥੇ ਮੈਂ ਇੱਥੇ ਵਿਖਾ ਮੈਨੂੰ ਮਾਰਿਆ ਕੌਣ?
ਆਹੋ, ਤੂੰ ਵੀ ਨਾ ਇੱਧਰ ਆ ਵੇਖੋ ਮੇਰੀ ਆ ਆ ਵੇਖੋ ਭਾਈ ਆ।
ਸਾਡੇ ਸਾਹਮਣੇ ਆਖਿਆ ਨਾ ਵੀ ਇਹ- ਇਹ- ਉਹਨੇ ਨਹੀਂ ਮਾਰਿਆ, ਇਹਨੇ ਨਹੀਂ ਮਾਰਿਆ ਡੰਡਾ ਇਹਨਾਂ
ਉਹ ਦੂਜਾ ਇੱਥੇ ਮੁਲਾਜ਼ਮ ਹੈ ਇੱਧਰ ਇਹ ਇਹ ਬੜਾ ਸਾਰਾ ਪੂਰਾ ਜਿਹਨੂੰ ਕਹਿਣਾ ਵਾ ਕਿ ਡੱਕਣਾ ਮੋਕੇ ਮੂੰਹ ਨਾ ਕਵੇ, ਇਹਦਾ ਮਤਲਬ ਕਿ ਬੰਦੇ ਨੂੰ ਮਾਰ ਕੇ ਫਿਰ ਇੱਥੇ ਇੱਥੇ
ਆ ਕਿੱਥੇ ਆਂਦਾ?
ਤੁਹਾਡੀ ਮੀਡੀਆ ਖਬਰ ਜਾਣੀ ਸਰ, ਤੁਸੀਂ ਕੰਮ ਕਰਦੇ ਹੋ ਪਬਲਿਕ ਨੂੰ, ਇਹ ਕੰਮ ਮਾੜਾ ਤੁਹਾਡੇ ਵਾਸਤੇ
ਆਹ ਮੈਂ ਸਵਾਰੀ
ਮੇਰੀ ਸੁਣ ਗੱਲ
ਨਹੀਂ।
ਲੈ ਕੇ ਗਿਆ ਹਾਂ, ਇਹਨਾਂ ਮੈਨੂੰ ਜਾਣ ਨਹੀਂ
ਬਾਬਾ ਜੀ,
ਤੁਸੀਂ ਪਿਆਰ ਨਾਲ ਡੀਲ ਕਰੋ।
ਦਿੱਤਾ।
ਮੇਰੀ ਮੇਰੀ ਸੁਣ ਗੱਲ, ਐਸਪੀ ਸਾਹਿਬ ਨਾਲ ਕਰੋ ਨਾ ਗੱਲ, ਸਾਹਮਣਾ ਕਦੀ ਕਰਦੇ ਗੱਲ।
ਇੱਧਰ
ਨਹੀਂ, ਐਸਪੀ ਕਹਿੰਦੇ ਨਹੀਂ, ਐਸਪੀ ਕੇ ਐਸਪੀ ਕਹਿੰਦੇ ਜੀ ਡਾਂਗਾ ਮਾਰੋ।
ਸਾਨੂੰ ਉਹ ਮਨੇ ਕਰਕੇ ਗਏ ਅੱਗੇ ਨੂੰ ਟੱਕਦਾ ਕੌਣ?
ਐਸਪੀ ਕਹਿੰਦੇ ਪਰ ਨੂੰ ਡਾਂਗਾ ਮਾਰੋ।
ਮੈਂ ਮੈਂ ਮਾਰੀ ਡੰਗ ਨੂੰ ਉਹ ਆਪਣੀ ਜ਼ਬਾਨੀ ਨਾਲ।
ਇਹਨਾਂ ਨਾਲ ਬੰਦਾ ਹੈ, ਇਹਨਾਂ ਨਾਲ ਬੰਦਾ ਇੱਥੇ ਬੈਠਾ ਹੈ।
ਤੇ ਮੈਂ ਇੱਕ ਦਿਨ ਵਾਸਤੇ ਆਇਆ ਡਿਊਟੀ, ਠੀਕ ਆ, ਤੇ ਇੱਕ ਦਿਨ ਵਾਸਤੇ ਡਿਊਟੀ ਮੇਰੀ ਪੱਕੀ ਨਹੀਂ ਹੈ ਡਿਊਟੀ।
ਆ ਮੇਰੀ ਆਹ ਐਨਕ ਮੇਰੀ ਪੈਰ ਮਾਰ ਕੇ ਮੇਰੀ ਐਨਕ ਤੋੜਨ ਲੱਗਾ ਹੈ।
ਪਬਲਿਕ ਨੂੰ ਡੀਲ ਮਾਰੋ ਤੁਸੀਂ ਲੱਗੇ।
ਨਾ ਮਨਾਓ ਫਿਰ, ਤੇ ਮਨਾਓ ਨਾ ਫਿਰ।
ਡੰਡਾ ਮਾਰ ਲੋ ਤੂੰ, ਸਿਰ 'ਚ ਮਾਰ ਡੰਡਾ ਮੇਰੇ, ਹੁਣ ਮਾਰ ਸਿਰ 'ਚ ਮਾਰ ਮੇਰੇ ਨਾਲ ਡੰਡਾ ਮਾਰ
ਜਦੋਂ ਤੈਨੂੰ ਤੈਨੂੰ ਤੂੰ ਮੀਡੀਆ ਜਾ ਕੇ ਲੈ ਗਿਆ, ਜੋ ਤੈਨੂੰ ਉਹਨੇ ਮਨਾ ਕੀਤਾ ਆ ਫਿਰ ਤੇ ਤੂੰ ਤੂੰ ਮਨੇ ਕਿਉਂ ਹੋਇਆ?
ਤੇ ਬੰਦੇ ਨੂੰ ਤੂੰ ਡੰਡਾ ਮਾਰ ਦੇ, ਆਹ ਸੋਚ ਮਾਰੇ ਮੇਰੀ ਬਾਂਹ ਤੋੜ ਦੇ।
ਕੌਣ? ਤੂੰ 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 ਇਹ- ਇਹ- ਇੱਥੇ ਚਾਰ ਬੰਦੇ ਇਕੱਠੇ ਕਰ ਤੂੰ ਤੂੰ ਫੇਰ ਮੀਡੀਆ ਛੱਡ ਦੋ।
ਆ ਆ ਹੁਣ ਮੇਰੀ ਬਾਂਹ ਸਿੱਧੀ ਨਹੀਂ ਹੋਣ ਡਈ, ਪਤਾ ਇਹ ਤੇ ਜ਼ਿੰਮੇਵਾਰ ਕੌਣ ਆ? ਹੈਂ? ਮੇ- ਮੇਰੀ ਮੈਂ ਤਾਂ ਉੱਥੇ ਮੈਡੀਕਲ ਕਰਾਉਣ ਗਿਆ ਆਪਣਾ, ਮੈਂ ਮੈਡੀਕਲ ਕਰਾਉਣ ਗਿਆ ਡਾਕਟਰ ਕੋਲ, ਚਾਰ ਬੰਦੇ ਇਕੱਠੇ ਕਰਕੇ।
ਤੂੰ ਇੱਥੇ ਇੱਥੇ ਚਾਰ ਬੰਦੇ ਇਕੱਠੇ ਇੱਥੇ ਚਾਰ ਬੰਦੇ ਇਕੱਠੇ ਕਰ ਦੇ ਤੇ ਫੇਰ ਫੇਰ ਮੀਡੀਆ ਕਰ ਸਕਦਾ ਤੂੰ, ਫੇਰ ਅਸੀਂ ਵੀ ਸੋਚਦੇ ਵੀ ਆ ਤੇ ਤੇਰੇ ਕੋਲ ਹੈਗਾ ਨਾ ਮੋਬਾਈਲ ਹੈਗਾ ਨਾ ਉੱਥੇ, ਤੈਨੂੰ ਚਾਰ ਬੰਦੇ ਇਕੱਠੇ ਕਰਕੇ ਮੂਵੀ ਬਣਾਉਣਾ, ਫਿਰ ਮੂਵੀ ਬਣਾਉਣਾ ਫਿਰ ਇੱਥੇ ਹੀ।
ਇਹਦਾ ਹੁਣ ਤੈਨੂੰ ਮੈਂ ਦੱਸੂ ਰਿਜ਼ਲਟ। ਉਹ ਬੰਦੇ ਨੂੰ ਫੜ ਦੇ ਇੱਥੇ, ਹੋਰ ਕੋਈ ਬੰਦੇ ਨੂੰ ਸੱਦ ਇੱਥੇ, ਬੰਦੇ ਨੂੰ ਸੱਦ, ਬੰਦੇ ਨੂੰ ਸੱਦ, ਬੰਦਾ ਸੱਦ ਉੱਥੇ, ਇੱਥੇ ਉਹ ਬੰਦਾ ਸੱਦ ਤੂੰ।
ਹੁਣ ਮੀਡੀਆ ਲੈ ਕੇ ਆ ਗਿਆ ਇੱਥੇ, ਮੇਰੇ ਨਾਲ ਗੱਲ ਕਰ, ਚਾਰ ਬੰਦੇ ਇਕੱਠੇ ਕਰ ਲਓ, ਕਿਹੜੇ ਡੰਡਾ ਮਾਰਿਆ
ਆਹੋ, ਇਹਦੇ ਤੂੰ ਵੀ ਨਾਲ ਹੈ ਇੱਥੇ, ਤੂੰ ਵੀ ਨਾਲ ਹੈ ਇੱਥੇ, ਕੋਈ ਨਾ ਕਹਿੰਦਾ ਚਲਾਨ ਤੋਂ ਕੱਟ ਕੇ ਲਿਆ।
ਨਹੀਂ, ਇੱਕ ਮਿੰਟ, ਡੰਡਾ
ਮੈਂ ਤਾਂ ਚਲਾਨ ਤੋਂ ਨਹੀਂ ਕਰਨ ਲੱਗਿਆ ਚਲਾਨ, ਫਿਰ ਤੂੰ ਭੱਜਾ ਗਿਆ ਫਿਰ
ਆਹੋ ਆਹੋ,
ਡੰਡਾ
ਚਲਾਨ ਲੱਗਿਆ ਲੱਗ
ਉਹਨੇ ਮਾਰਿਆ ਦੂਜੇ ਦੇ ਨਾਲ ਬੰਦਾ ਆ, ਦੂਜੇ ਨੇ ਮਾਰਿਆ, ਇਹ ਵੀ ਨਾਲ ਹੀ ਉੱਥੇ, ਇਹਨੇ ਨਹੀਂ ਮਾਰਿਆ ਮੈਨੂੰ ਦਿੱਤਾ, ਇਹਨਾਂ ਨਹੀਂ ਮਾਰਿਆ ਜੀ।
ਨਹੀਂ, ਦੂਜੇ ਮਾਰਿਆ, ਇਹਨੇ ਨਹੀਂ ਮਾਰਿਆ। ਨਹੀਂ, ਜਿਹਨੇ ਇਹਨੇ ਮਾਰਿਆ, ਇਹਨੇ ਨਹੀਂ ਮਾਰਿਆ, ਦੂਜੇ ਬੰਦੇ ਨੂੰ ਕੋਈ ਵਜ੍ਹਾ ਨਹੀਂ, ਦੂਜੇ ਬੰਦੇ ਕਿਵੇਂ ਆ?
ਉਹ ਚਾਰ ਬੰਦੇ ਇੱਥੇ ਇਕੱਠੇ ਕਰ, ਤੂੰ ਮੂਵੀ ਬਣਾ।
ਭਾਈ ਮੈਂ ਆਪਣਾ ਮੈਡੀਕਲ
ਤੂੰ ਹੁਣ ਜੋ ਉੱਥੋਂ ਆਣ ਕੇ ਬਾਹਰ ਕਰਕੇ ਡੰਡੇ ਕੇ ਬਾਹਰ ਕਦੋਂ ਮਾਰ ਕੇ ਲਿਆ?
ਬਾਹਰ ਕਿੱਥੋਂ ਮਾਰ ਕੇ ਗਿਆ?
ਤੂੰ ਸਾਡਾ ਨਾਂ ਲੈ ਕੇ ਲੈ ਕੇ ਕਰਾ ਕਰਾ ਤੂੰ ਕਰਾ ਲਾ ਜਾਂ ਕੈਮਰਾ ਚੈੱਕ।
ਤੁਸੀਂ ਕੈਮਰਾ ਚੈੱਕ ਕਰਾ ਲਓ ਇੱਥੇ ਕਿੰਨੇ ਮਾਰਿਆ, ਕੈਮਰਾ ਹੀ ਚੈੱਕ ਕਰਾ ਲਓ ਹੁਣ।
ਇੱਥੇ ਇੱਥੇ ਮੇਰੇ ਨਾਲ ਗੱਲ ਕਰ, ਮੈਂ ਵੀ ਇੱਥੇ ਹੀ ਆ, ਬਾਹਰ ਕਰ ਗਿਆ।
ਆਹੋ, ਤੁਸੀਂ ਬੰਦਾ ਲਿਆਓ ਕਿੱਥੇ ਆਪਣਾ ਬੰਦਾ ਲਿਆਓ ਤੁਸੀਂ ਕਿੱਥੇ ਆ?
ਚਾਰ ਬੰਦੇ ਇੱਥੇ ਇਕੱਠੇ ਕਰ ਦੇ, ਤੂੰ ਬਾਹਰੋਂ ਆਣ ਕੇ ਹੁਣ ਗਿਆ।
ਸਰਬਜੀਤ ਸਿੰਘ ਮੇਰਾ ਨਾਮ ਆ। ਮੈਂ ਇੱਥੋਂ ਸਵਾਰੀ ਲੈ ਕੇ ਜਾ ਰਿਹਾ ਜਲਿਆਂ ਵਾਲੇ ਬਾਗ, ਚਾਰ ਸਵਾਰੀਆਂ ਮੇਰੇ ਕੋਲ ਬੈਠੀਆਂ ਸੀ ਤੇ ਮੈਂ ਇੱਧਰ ਹੀ ਲੰਘਿਆ। ਉਹ ਮੁਲਾਜ਼ਮ ਨੇ ਮੈਨੂੰ ਕੁਛ ਨਹੀਂ ਪੁੱਛਿਆ, ਕਹਿੰਦਾ ਤੈਨੂੰ ਨਹੀਂ ਪਤਾ ਰਸਤਾ ਬੰਦ ਆ। ਉਹਨੇ ਕੁਛ ਨਹੀਂ ਪੁੱਛਿਆ, ਮੇਰੇ ਡੰਡੇ ਮਾਰਨੇ ਸ਼ੁਰੂ ਕਰ ਦੇ। ਆ ਲੋ, ਆਹ ਵੇਖੋ, ਆਹ ਮੇਰੇ ਇੱਕ ਇੱਕ ਇੱਥੇ ਲਾਸ਼ ਪਈ ਆ, ਇੱਕ ਆ ਇੱਥੇ ਲੱਕ- ਲਾਸ਼ ਪਈ ਆ।
ਕਿੰਨੇ ਮੁਲਾਜ਼ਮ ਸੀ?
ਇੱਕੋ ਮੁ- ਇਹ ਦੋ ਮੁਲਾਜ਼ਮ ਸੀ, ਉਹਨੇ ਡੰਡੇ ਮਾਰੇ ਦੂਸਰੇ ਖਾਕੀ ਵਰਦੀ ਵਾਲੇ ਨੇ, ਇੱਕ ਚਿੱਟੀ ਵਰਦੀ ਵਾਲਾ ਸੀ ਤੇ ਮੁਲਾਜ਼ਮ ਨੇ।
ਤੁਹਾਨੂੰ ਤੁਹਾਨੂੰ ਉਹਨਾਂ ਨੇ ਮਨ- ਲੰਘਣ ਤੋਂ ਮਨਾ ਕੀਤਾ ਸੀ, ਉਹ ਤੁਸੀਂ ਕੀ ਕਿਹਾ ਸੀ?
ਹਾਂਜੀ, ਮੈਂ ਸਰ ਕਿਹਾ ਵੀ ਤੁਸੀਂ ਜਿਹੜੇ ਵੀ ਕੰਮ ਤੁਸੀਂ ਬੋਲ ਕੇ ਦੱਸੋ, ਤੁਸੀਂ ਮੈਨੂੰ ਮਾਰਦੇ ਕਿਉਂ ਆ? ਕਹਿੰਦਾ ਮੈਂ ਤੈਨੂੰ ਮਾਰਦਾ, ਨਾਲੇ ਮੈਂ ਕਿਹਾ ਐਨਕ ਮੇਰੀ ਪੈਰ ਆਪਣਾ ਪੈਰ ਭੁੰਜਿਆ ਰੱਖ ਕੇ ਤੇ ਮੇਰੀ ਐਨਕ ਤੋੜਨ ਲੱਗਾ ਸੀ ਤੇ ਆਹ ਮੇਰੇ ਲੱਕ 'ਚ ਵੀ ਲਾਸ਼ਾਂ ਪਈਆਂ ਸਾਰਾ ਕੁਝ।
ਨਹੀਂ, ਤੁਸੀਂ ਤੇ ਅੱਗੋਂ ਗਾਂਹ ਕੁਝ ਕਿਹਾ ਵਾ?
ਮੈਂ ਸਰ ਕੁਝ ਬੋਲਿਆ ਹੀ ਨਹੀਂ ਉਹਨਾਂ ਨੂੰ। ਕਹਿੰਦੇ ਤੈਨੂੰ ਨਹੀਂ ਪਤਾ ਵੀ ਇੱਥੋਂ ਰਸਤਾ ਤੋਂ ਨਹੀਂ ਲੰਘਣ ਦਿੰਦਾ। ਮੈਂ ਤੂੰ ਬੋਲ ਕੇ ਦੱਸੋ।
ਤੇ ਹੁਣ ਹੁਣ ਉਹ ਮੁਲਾਜ਼ਮ ਕਿੱਥੇ ਨੇ?
ਮੁਲਾਜ਼ਮ ਸਰ ਪਤਾ ਨਹੀਂ ਇਹਨਾਂ ਨੂੰ, ਮੈਂ ਕਹਿਣ ਡਿਆ ਮੈਨੂੰ ਪੈਸੇ ਬੁਲਾ ਕੇ ਦਿਓ ਮੁਲਾਜ਼ਮ। ਉਹ ਮੁਲਾਜ਼ਮ ਇਸ ਟਾਈਮ ਇੱਥੇ ਨਹੀਂ ਹੈਗਾ ਵੀ।
ਤੇ ਹੁਣ ਤੁਸੀਂ ਕੀ ਅੱਜ ਮੈਡੀਕਲ ਕਰਾਉਣ ਚੱਲੇ ਜਾਂ ਪੁਲਿਸ ਕੰਪਲੇਂਟ ਕੀਤੀ ਆ?
ਹਾਂਜੀ ਸਰ, ਮੈਂ ਮੈਂ ਹਾਂਜੀ, ਨਹੀਂ ਸਰ, ਅਜੇ ਨਹੀਂ ਮੈਂ ਕੋਈ ਕੰਪਲੇਂਟ ਕੀਤੀ। ਮੈਂ ਤੇ ਮੈਡੀਕਲ ਕਰਾਉਣ ਗਿਆ ਤੇ ਡਾਕਟਰ ਸਾਹਿਬ ਨੂੰ ਮਿਲੇ ਨਹੀਂ।
ਕੀ ਕੀ ਇਨਸਾਫ ਦੀ ਮੰਗ ਕਰਦੇ?
ਸਰ, ਜੋ ਵੀ ਜਿਹਨੇ ਇਸ ਮੁਲਾਜ਼ਮ ਤੇ ਜੋ ਵੀ ਕਾਨੂੰਨੀ ਕਾਰਵਾਈ ਇੱਥੇ ਬਣਦੀ ਸਖਤ ਤੋਂ ਸਖਤ ਕੀਤੀ ਜਾਵੇ।
ਕੀ ਲੱਗਦਾ ਕਿ ਇਸ ਤਰ੍ਹਾਂ ਤਸ਼ੱਦਦ ਕੀਤਾ ਗਿਆ ਕੁੱਟਣਾ ਜਾਇਜ਼ ਹੈ?
ਹਾਂ, ਨਹੀਂ ਸਰ, ਨਜਾਇਜ਼ ਇੱਕ ਦਿਹਾੜੀਦਾਰ ਬੰਦਾ, ਇੱਕ ਮਜ਼ਦੂਰ ਬੰਦੇ ਉੱਤੇ ਨਜਾਇਜ਼ ਇੱਕ ਮਿਹਨਤ ਕਰਦਾ ਪਿਆ, ਉਹਨੂੰ ਉਹ ਤੋਂ ਬੋਲ ਕੇ ਕਿਉਂ ਨਹੀਂ ਇਹਨੇ ਕਿਹਾ ਵੀ ਇਹਨੇ ਮੈਨੂੰ ਡੰਡੇ ਕਿਉਂ ਮਾਰੇ? ਇਹਨੇ ਮਾਰਦਾ ਸਰ, ਉੱਤੋਂ ਮੈਂ ਪੇਸ਼ੈਂਟ ਆ, ਉੱਤੋਂ ਮੇਰੇ ਇਹਨੇ ਆਪ ਇੱਥੇ ਬੱਖੀ 'ਚ ਵੀ ਡੰਡੇ ਮਾਰੇ ਇਹਨੇ।
ਹੋਰ ਵੀ ਰਿਕਸ਼ੇ ਲੰਘਦੇ ਨੇ?
ਹਾਂਜੀ ਸਰ, ਹੋਰ ਵੀ ਡੰਡੇ ਰਿਸ਼ਕੇ ਲੰਘਦੇ ਨੇ।
ਤੇ ਉਹਨਾਂ ਨੂੰ ਮਨਾ ਨਹੀਂ ਕੀਤਾ ਜਾਂਦਾ?
ਉਹਨਾਂ ਨੂੰ ਸਰ ਪੈਸੇ ਲੈਂਦਾ ਹੋਊਗਾ। ਮੈਨੂੰ ਕਹਿੰਦਾ ਜੇ ਜਾਣਾ ਤੂੰ ਖਰਚਾ ਦੇ, ਉਹਨੂੰ ਪੈਸੇ ਦੇ, ਸੌ ਰੁਪਇਆ ਦੇ ਦੇ, ਅੱਗੇ ਲੱਗ ਜਾ। ਉਹ ਲੰਘਦੇ ਹੁਣ ਕਿਉਂ ਡੱਕਦੇ? ਮੈਨੂੰ ਕਿਉਂ ਡੱਕਿਆ ਗਿਆ? ਇਹਦਾ ਮਤਲਬ ਵੀ ਜਿਹੜਾ ਬੰਦਾ ਪੈਸੇ ਦਿੰਦਾ ਤੇ ਉਹ- ਉਹਨੂੰ ਤੁਸੀਂ ਲੰਘਣ ਦਿਓ।
ਕੀ ਨਾਂ ਸੀ ਮੁਲਾਜ਼ਮ ਦਾ?
ਮੁਲਾਜ਼ਮ ਸਾਹਿਬ, ਮੈਨੂੰ ਨਾਮ ਨਹੀਂ ਪਤਾ, ਇੱਥੇ ਖਾਕੀ ਵਰਦੀ ਵਾਲਾ ਬੈਠਾ ਸੀ। ਮੈਂ ਤੇ ਕਿਹਾ ਵੀ ਹੁਣ ਉੱਥੇ ਬੈਠਾ ਹੋਣਾ। ਮੁਲਾਜ਼ਮ ਦੇ ਨਾਂ ਦਾ ਸਰ ਮੈਨੂੰ ਪਤਾ ਨਹੀਂ।
ਨਹੀਂ ਬੋਲੇ, ਹੱਥ ਜੋੜ ਕੇ ਬੇਨਤੀ ਕਰੀ ਵੀ ਇਹ ਰਾਹ ਛੱਡ ਦਿਓ।
ਹਾਂਜੀ।
ਸਵੇਰੇ ਆਪਣੇ ਐਸਪੀ ਸਾਹਿਬ ਆਏ ਸੀ ਤੇ ਉਹਨਾਂ ਨੇ ਕਿਹਾ ਸੀ ਵੀ ਜਿਹੜਾ ਇਹ ਰਾਹ ਵਾ ਵੀ ਬੈਟਰੀਆਂ ਇੱਥੇ ਨਹੀਂ ਆਉਣ ਦੇਣੀ।
ਪਰ ਨੌਜਵਾਨ ਕਹਿੰਦਾ ਵੀ ਮੇਰੇ ਤੇ ਡਾਂਗਾ ਮਾਰੋ, ਲਾਸ਼ਾਂ ਪਾਤੀਆਂ ਤੇ ਪਿੱਠ ਤੇ ਨਿਸ਼ਾਨ ਪਏ।
ਉਹ ਯਾਰ ਮੇਰੇ ਹੱਥ
ਉਹਨੇ ਕਹਿੰਦਾ ਮੈਨੂੰ ਬਹੁਤ ਬੁਰੀ ਤਰ੍ਹਾਂ ਕੁੱਟਿਆ ਔਰ ਸੌ ਰੁਪਏ ਦੀ ਮੰਗ ਕੀਤੀ ਜਾ ਗਈ ਸੀ ਮੇਰੇ ਤੋਂ, ਮੈਂ ਤਾਂ ਲੰਘਣ ਦਊਂਗਾ।
ਬਾਜੀ ਮੈਂ ਪੈਸਾ ਲੈਂਦਾ ਨਹੀਂ, ਇੱਥੋਂ ਵੈਰੀਫਾਈ ਕਰ ਸਕਦੇ ਤੁਸੀਂ ਬਿਲਕੁਲ।
ਹੂੰ। ਕਿਉਂਕਿ ਉਹ ਜਿਹੜਾ ਨਾਲ ਤੁਹਾਡੇ ਮੁਲਾਜ਼ਮ ਸੀ, ਉਹਨਾਂ ਸਾਹਮਣੇ ਉਹ ਕਹਿੰਦਾ ਮੈਨੂੰ ਕੁੱਟਿਆ, ਦੋ ਜਣੇ ਇੱਥੇ ਖੜੇ ਸੀ।
ਨਹੀਂ ਨਹੀਂ, ਉਹ ਵੀ ਸਾਹਮਣੇ ਆ ਵੀਰ ਜੀ। ਮੈਂ ਤੁਹਾਨੂੰ ਜੋ ਵੀ ਕਹਿਣ ਡਿਆ, ਜੋ ਅਫਸਰਾਂ ਨੇ ਕਿਹਾ ਕਿ ਇੱਥੋਂ ਬੈਟਰੀ ਰਿਕਸ਼ਾ ਨਹੀਂ ਜਾਣ ਦੇਣਾ, ਨਾ ਇੱਥੇ ਲੱਗਣ ਦੇਣਾ।
ਪਰ ਉਹ ਕਹਿੰਦਾ ਮੈਨੂੰ ਮਨਾ ਤੇ ਕੀਤਾ, ਪਰ ਡਾਂਗਾ ਨਾਲ ਕਿਉਂ ਕੁੱਟਿਆ ਗਿਆ?
ਨਹੀਂ ਨਹੀਂ, ਹੱਥ ਜੋੜ ਕੇ ਬੇਨਤੀ ਕਰਦੇ ਆ, ਕੋਈ ਵੀ ਨਹੀਂ ਮੰਨ ਕੇ ਖੁਸ਼ ਸਰਦਾਰ ਜੀ।
ਹਾਂਜੀ।
ਹੱਥ ਜੋੜ ਕੇ ਬੇਨਤੀ।
ਤੇ ਕੀ ਡਾਂਗ ਮਾਰਨੀ ਜਾਇਜ਼ ਹੈ?
ਨਾ ਨਾ ਨਾ।
ਫਿਰ ਉਹਦੇ ਨਿਸ਼ਾਨ ਬਾਂਹ ਤੇ, ਕੂਹਣੀ ਤੇ, ਉਹਦੀ ਪਿੱਠ ਤੇ ਨਿਸ਼ਾਨ ਪਏ ਨੇ।
ਉਹ ਨਹੀਂ ਭਾਜੀ, ਅਹ ਦੱਸਾਂ ਕਿ ਕੋਈ ਗੱਲ ਨਹੀਂ ਆ ਵੀਰ ਜੀ, ਜਿਹੜੀ ਮੈਂ ਤੁਹਾਨੂੰ ਕਹਿ ਰਿਹਾ, ਹੱਥ ਜੋੜ ਕੇ ਬੇਨਤੀ।
ਤੁਹਾਡਾ ਮੁਲਾਜ਼ਮ ਖੁਦ ਮੰਨਿਆ ਵੀ ਮੈਂ ਨਹੀਂ ਮਾਰਿਆ, ਉਹਨਾਂ ਨੇ ਮਾਰਿਆ।
ਤੁਹਾਡੇ ਮੁਲਾ ਤੁਹਾਡੇ ਮੁਲਾਜ਼ਮ ਨੇ ਕਿਹਾ ਵੀ ਮੈਂ ਨਹੀਂ ਮਾਰਿਆ, ਵੀ ਇਹਨਾਂ ਨੇ ਮਾਰਿਆ ਸੀ।
ਨਹੀਂ ਨਹੀਂ, ਆਵੇ ਮੁਲਾਜ਼ਮ ਸਾਹਮਣੇ।
ਉਹਨਾਂ ਨੇ ਮਾਰਿਆ ਦੂਜੇ ਮੁਲਾਜ਼ਮ।
ਮੈਂ ਵੀਰ ਜੀ ਤੁਹਾਨੂੰ ਹੱਥ ਜੋੜ ਕੇ ਦੱਸਿਆ ਵਾ ਵੀ ਹੱਥ ਜੋੜ ਕੇ ਕਿਹਾ ਇਹਨਾਂ ਨੂੰ ਵੀ ਇਹਨੂੰ ਆਉਣਾ ਨਹੀਂ ਆ। ਹੱਥ ਜੋੜ ਕੇ ਬੇਨਤੀ ਕੀਤੀ ਆ, ਪਰ ਨਹੀਂ ਕੋਈ ਮੰਨ ਕੇ ਖੁਸ਼ ਆ। ਵੇਖ ਲਓ ਤੁਹਾਡੇ ਸਾਹਮਣੇ ਹੁਣ ਵੀ ਕੌਣ ਘੁਮਾਓਗੇ।
ਮੁਲਾਜ਼ਮ ਕੈਮਰੇ ਕੇ ਖੁਦ ਮੰਨਿਆ ਕਿ ਮੈਂ ਨਹੀਂ ਮਾਰਿਆ, ਉਹਨਾਂ ਨੇ ਮਾਰਿਆ, ਉਹਨਾਂ ਨਾਲ ਗੱਲ ਕਰੋ। ਉਹ ਮੰਨੇ ਤਾਂ ਮੁਲਾਜ਼ਮ ਖੁਦ ਮੰਨਿਆ।
ਤੁਸੀਂ ਤੁਸੀਂ ਇਹ ਦੱਸ ਦਿਓ ਵੀ ਮਾਰਿਆ ਸੀ ਜਾਂ ਨਹੀਂ ਮਾਰਿਆ?
ਨਹੀਂ ਮਾਰਿਆ ਵੀ ਨਹੀਂ।
ਪਰ ਤੁਹਾਡਾ ਮੁਲਾਜ਼ਮ ਹੀ ਕਹਿ ਰਿਹਾ ਵੀ ਇਹਨਾਂ ਨੇ ਮਾਰਿਆ।
ਨਹੀਂ ਆ ਵੇਖੋ ਸਾਹਮਣੇ ਮੁਲਾਜ਼ਮ ਖੜੇ ਆ।
ਹਾਂਜੀ, ਫਿਲਹਾਲ
ਸਾਡੇ ਕੋਲ ਰਿਪੋਰਟ ਹੈ, ਸਾਡੇ ਕੋਲ ਰਿਪੋਰਟ ਹੈ।
ਉਹ ਭਾਜੀ
ਉਹਨਾਂ ਨੇ ਔਨ ਰਿਕਾਰਡ ਬੋਲਿਆ, ਕਿਉਂਕਿ ਉਹ ਉਹ ਰਿਕਸ਼ੇ ਵਾਲਾ ਵੀ ਇੱਥੇ ਆਇਆ ਸੀ, ਕਾਫੀ ਮਤਲਬ ਦੁਖੀ ਦਿਖ ਰਿਹਾ ਸੀ, ਕਹਿੰਦਾ ਮੈਨੂੰ
ਉਹਨਾਂ ਕੋਲ ਬੋਲਿਆ ਸਾਡੇ ਮੁਲਾਜ਼ਮ ਨੇ।
ਨਹੀਂ, ਮੈਂ ਮੈਂ ਤਾਂ ਵੀਰ ਜੀ ਹੁਣ ਵੀ ਵੇਖ ਲੈਣ ਲੱਗੇ ਆ, ਤੁਸੀਂ ਵੇਖ ਸਕਦੇ ਜੋ।
ਮਾਰਿਆ ਗਿਆ।
ਜੋ ਸਾਡੇ ਅਫਸਰ ਨੇ ਹਦਾਇਤ ਦਿੱਤੀ ਆ ਵੀ ਇਹਨਾਂ ਨੂੰ ਈ ਰਿਕਸ਼ਾ ਜਿਹੜਾ ਵਾ, ਇਹਨਾਂ ਨੂੰ ਹੱਥ ਜੋੜ ਕੇ ਕਿਹਾ ਵੀ ਭਾਜੀ ਪਿੱਛੇ ਨੂੰ ਵਾਪਸ ਚਲੇ ਜਾਓ।
ਪਿੱਠ ਤੇ ਜਿਹੜੇ ਨਿਸ਼ਾਨ ਪਏ ਨੇ ਡਾਂਗਾਂ ਦੇ, ਕਿੱਥੋਂ ਪਏ?
ਮੈਂ ਕੋਈ ਨਹੀਂ ਯਾਰ, ਡਾਂਗ ਕੋਈ ਮਾਰੀ ਨਹੀਂ ਗਈ, ਤੁਹਾਡੇ ਸਾਹਮਣੇ ਆ।
ਪਰ ਉਹ ਤਾਂ ਕਹਿੰਦਾ ਮੈਨੂੰ ਮਾਰਿਆ ਔਰ ਤੁਹਾਡਾ ਮੁਲਾਜ਼ਮ ਹੀ ਮੰਨਿਆ।
ਵੀਰ ਜੀ ਤੁਸੀਂ ਸਾਹਮਣੇ ਜੋ ਉਹ ਨਹੀਂ ਯਾਰ ਵੀਰ ਜੀ, ਜੇ ਕਹਿ ਤਾ ਤੁਹਾਨੂੰ ਤੇ ਬਾਰ-ਬਾਰ ਆਪਾਂ ਨਹੀਂ ਕੋਈ ਕਰਦੇ।
ਉਹਦੀ ਬਾਂਹ ਤੇ ਵੀ ਨੀਲ ਪਏ ਆ।
ਇਹ ਗੱਲ ਕਹਿ ਕੇ ਠੀਕ ਹੈ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ।